ਜਿਹੜੇ ਪਾਂਡਵ ਸੀ, ਪਾਂਡਵਾਂ ਨੇ ਵੀ ਇੱਥੇ ਤਪੱਸਿਆ ਕੀਤੀ। ਕਹਿੰਦੇ ਅਸੀਂ ਇੱਥੇ ਤਪੱਸਿਆ ਕੀਤੀ। ਜਿੱਥੇ ਪਾਂਡਵਾਂ ਨੇ, ਪਾਂਡਵਾਂ ਦੇ ਵੱਡੇ ਜਿਹੜੇ ਵਡੇਰੇ ਸੀ, ਉਹਨਾਂ ਨੇ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਰਾਜਿਆਂ ਨੇ, ਪਾਂਡ ਰਾਜ, ਉਹਨਾਂ ਦੇ ਰਾਜਿਆਂ ਨੇ, ਵੱਡੇ ਵੱਡਿਆਂ ਨੇ
ਤੁਰ ਕੇ ਤੁਰਨੀ ਨੇ ਦਿੰਦੇ ਕਹਿਣਗੇ ਉਹ।
ਪਾਂਡ ਰਾਜ ਸਹਿ ਯੋਗ ਕਮਾਵਾ, ਤੈ ਹਮ ਅਨਕ ਤਪੱਸਿਆ ਸਾਧੀ। ਤਪੱਸਿਆ ਨਾਲ ਬੰਦੇ ਆ, ਜਿੱਥੇ ਵੀ ਇਤਿਹਾਸ ਬਣੇ ਨੇ, ਜਿੱਥੇ ਭਗਤਾਂ ਦੀ ਉਪਮਾ ਹੋਈ ਹੈ, ਜਿੱਥੇ ਉਹਨਾਂ ਦੀ ਸ਼ੋਭਾ ਹੋਈ ਹੈ, ਉਹ ਗੱਲ ਕਿਵੇਂ ਬਣੀ ਇਤਿਹਾਸ ਨਾਲ।
ਤੋਰਦੇ ਬੜਾ ਹੌਲੀ ਨੇ, ਮੈਂ ਕਿਹਾ ਜਿਹੜਾ ਟਰੈਕਟਰ ਵਾਲਾ ਉਹ ਤੁਰਿਆ ਹੌਲੀ ਹੌਲੀ ਗਾਂਹ।
ਬਾਬੇ ਨੂੰ ਪਿੱਛੇ ਕਰ। ਸਾਈਡ ਹੋਈ।
ਇਹ ਲਾਈਵ ਚੱਲਦੇ ਪਏ, ਬਾਹਰ ਵੀ ਵਿਖਾਉਂਦੇ। ਕਿੰਨੇ ਮੁੰਡੇ ਆਪਣੇ ਬਾਹਰ ਆਪਣਾ।
ਉੱਥੇ ਮੈਂ ਤਪੱਸਿਆ ਕਰੇ, ਉੱਥੇ ਮੈਂ ਤਪੱਸਿਆ ਕਰੇ, ਪਿਆਰੇ, ਉੱਥੇ ਮੈਂ ਤਪੱਸਿਆ ਕਰੀ। ਗੁਰੂ ਪਿਆਰੇ, ਉੱਥੇ ਮੈਂ ਤਪੱਸਿਆ ਕਰੇ। ਗੁਰੂ ਪਿਆਰੇ, ਉੱਥੇ ਮੈਂ ਤਪੱਸਿਆ ਕਰੇ। ਉੱਥੇ ਮੈਂ ਤਪੱਸਿਆ ਕਰੀ। ਮੇਰੇ ਪਿਆਰੇ, ਉੱਥੇ ਮੈਂ ਤਪੱਸਿਆ ਕਰੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉੱਥੇ ਮੈਂ ਤਪੱਸਿਆ। ਪਾਂਡਵਾਂ ਨੇ ਜੋਗ ਕਮਾਇਆ, ਉੱਥੇ ਮੈਂ ਤਪੱਸਿਆ ਕਰੀ। ਜੋਗ ਕਮਾਇਆ, ਉੱਥੇ ਮੈਂ ਤਪੱਸਿਆ ਕਰੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉੱਥੇ ਮੈਂ ਤਪੱਸਿਆ ਕਰੀ।
ਅੱਗੇ ਫਿਰ ਮੁੜ ਕੇ ਲਿਆਵਾਂਗਾ ਜੰਪ ਸਕੂਟਰ ਲਿਆਵਾਂਗਾ।
ਉੱਥੇ ਮੈਂ ਤਪੱਸਿਆ ਕਰੀ। ਜਿੱਥੇ ਪਾਂਡਵਾਂ ਨੇ ਜੋਗ ਕਮਾਇਆ, ਉੱਥੇ ਮੈਂ ਤਪੱਸਿਆ ਕਰੀ। ਪਾਂਡ ਰਾਜ ਦਾ ਜੋਗ ਕਮਾਵਾ। ਵੈਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਪੱਸਿਆ ਦਾ ਜ਼ਿਕਰ ਹਜ਼ੂਰ ਸਾਹਿਬ ਦੀ ਧਰਤੀ ਦਾ ਬਹੁਤ ਜ਼ਿਆਦਾ ਹੁੰਦਾ। ਮਹਾਰਾਜ ਜੀ ਸੱਚੇ ਪਾਤਸ਼ਾਹ, ਉਹ ਧਰਤੀ ਪਵਿੱਤਰ ਧਰਤੀ। ਮਹਾਰਾਜ ਜੀ ਕਹਿੰਦੇ, ਪਾਂਡ ਰਾਜ ਦਾ ਜੋਗ ਕਮਾਵਾ, ਤੈ ਹਮ ਅਨਕ ਤਪੱਸਿਆ ਸਾਧੀ। ਕਹਿੰਦੇ ਉਹ ਜਗ੍ਹਾ ਤੇ ਅਨਕ ਦਾ ਭਾਵ ਹੈ ਵੀ ਇੱਕ ਹੁੰਦਾ ਹੈ ਘਨੇਰੀ, ਇੱਕ ਹੁੰਦੀ ਹੈ ਅਨਕ ਕਈ ਵਾਰ, ਕਈ ਗਿਣਤੀਆਂ। ਮਹਾਰਾਜ ਜੀ ਕਹਿੰਦੇ ਉਹ ਧਰਤੀ ਤੇ ਤਪ ਕੀਤਾ,
ਨਾਲੇ ਬਾਇਓ
ਪਰ ਮਹਾਰਾਜ ਜੀ ਕਹਿੰਦੇ ਤੇ ਮੈਂ ਅਣਕ ਤਪੱਸਿਆ ਸਾਧੀ। ਫਿਰ ਹਜ਼ੂਰ ਮਹਾਰਾਜ ਜੀ ਇਹ ਗੱਲ ਕਹਿੰਦੇ ਨੇ ਵੀ ਮੇਰਾ ਚਿੱਤ ਨਹੀਂ ਸੀ ਕਰਦਾ ਵੀ ਮੈਂ ਮਾਤ ਲੋਕ ਜਾਵਾਂ, ਪਰ ਕਾਰਨ ਸੀਗਾ ਉਹਦਾ ਰੀਜਨ ਸੀ ਵੀ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਸੀ। ਹੁਕਮ ਦੀ ਖੇਡ ਹੀ ਸਾਰੇ ਚੱਲਦੀ ਹੈ, ਹੁਕਮ ਨੂੰ ਹੀ ਮੁੱਖ ਮੰਨਿਆ ਜਾਂਦਾ ਹੈ। ਹੁਕਮ ਮੰਨਿਆ ਹੋਇਆ ਪ੍ਰਵਾਨ, ਜਿਹੜਾ ਹੁਕਮ ਮੰਨ ਲਵੇ ਉਹ ਪ੍ਰਵਾਨ ਹੋ ਜਾਂਦਾ। ਤਾਂ ਖਸਮ ਕਾ ਮਹਿਲ ਪਾਈ ਜੀ, ਤਾਂ ਖਸਮ ਦਾ, ਪਰਮੇਸ਼ਰ ਦਾ, ਮਾਲਕ ਦਾ, ਉਹ ਕਰਤੇ ਦਾ, ਅਕਾਲ ਪੁਰਖ ਦਾ ਘਰ ਪਾਇਆ ਲੱਗਦਾ। ਜੇ ਤਪੱਸਿਆ ਹੁਕਮ ਨਾ ਹੋਵੇ, ਹੁਕਮ ਨਾ ਮੰਨਿਆ ਜਾਵੇ, ਫਿਰ ਉਹ ਘਰ ਨਹੀਂ ਮਿਲਦਾ ਹੈ। ਕਹਿੰਦੇ ਉਹ ਘਰ ਕਿਵੇਂ ਮਿਲੇਗਾ? ਮਹਾਰਾਜ ਜੀ ਕਹਿੰਦੇ ਤਪ ਕਰਕੇ, ਤਪ ਕਰ ਕਰਕੇ ਤਪ ਤੇਜ ਵਧੈ। ਜਿਹੜਾ ਪ੍ਰਤਾਪ ਹੈ ਉਹ ਭਗਤੀ ਦਾ ਹੁੰਦਾ ਪ੍ਰਤਾਪ। ਮਹਾਰਾਜ ਜੀ ਵੈਸੇ ਗੁਰਬਾਣੀ ਵਿੱਚ ਇਹ ਗੱਲਾਂ, ਇਹ ਬਚਨ ਉਪਦੇਸ਼ ਆਪਾਂ ਨੂੰ ਦਿੰਦੇ ਰਹਿੰਦੇ। ਮਹਾਰਾਜ ਜੀ ਕਹਿੰਦੇ ਨੇ, ਗੱਲੋਂ ਗੱਲੀ ਕਿਹੜੇ ਨਾ ਪਾਇਆ, ਗੱਲੇ ਹੋ ਸੁਹਾਗਣ ਭੈਣੇ। ਇਹ ਗੁਰਸਿੱਖਾ ਗੱਲਾਂ ਨਾਲ ਨਹੀਂ ਮਿਲਦਾ ਹੈ। ਪ੍ਰੇਮੀਆਂ, ਉਹਦੇ ਲਈ ਤੈਨੂੰ ਘਾਲਣਾ ਕਰਨੀ ਪਏਗੀ, ਉਹਦੇ ਲਈ ਤਪੱਸਿਆ ਕਰਨੀ ਪਏਗੀ। ਜਦੋਂ ਉਹਦੇ ਨਾਲ ਘਾਲਣਾ ਕਰੇਗਾ, ਤਪੱਸਿਆ ਕਰੇਗਾ, ਤਪ ਕਰੇਗਾ, ਉਹਦੀ ਬੰਦਗੀ ਕਰੇਗਾ, ਉਹਨੂੰ ਯਾਦ ਕਰੇਗਾ, ਫੇਰ ਗੱਲ ਬਣੇਗੀ। ਇਸ ਕਰਕੇ ਮਹਾਰਾਜ ਜੀ ਕਹਿ ਰਹੇ ਨੇ, ਹਾਂ, ਮਹਾਰਾਜ ਜੀ ਕਹਿੰਦੇ ਮੇਰਾ ਚਿੱਤ ਤਾਂ ਨਹੀਂ ਸੀ ਕਰਦਾ, ਹੁਕਮ ਵੱਡਾ ਹੈ। ਚਿਤ ਨਾ ਭਇਓ ਹਮਰਾ ਆਵਣ ਕਹੈ, ਚੁਭੇ ਰਹੀ ਸੁਰਤ ਪ੍ਰਭ ਚਰਨਨ ਮੋ। ਪਰ ਅਕਾਲ ਪੁਰਖ ਦਾ ਹੁਕਮ ਹੋ ਗਿਆ। ਕਹਿੰਦੇ ਵਿਮਾਨ ਆਇਆ ਸੱਚਖੰਡ ਤੋਂ, ਸੱਚਖੰਡ ਤੋਂ ਐਸਾ ਵਿਮਾਨ ਆਇਆ, ਭਾਈ ਵੀਰ ਸਿੰਘ ਜੀ ਲਿਖਦੇ ਨੇ। ਭਾਈ ਵੀਰ ਸਿੰਘ ਜੀ ਕਹਿੰਦੇ ਐਸਾ ਵਿਮਾਨ ਜਿਹੜਾ ਹੈ ਉਹ ਮਾਤ ਲੋਕ 'ਚ ਨਹੀਂ ਹੈ, ਐਸੀ ਸਜਾਵਟ ਜਿਹੜੀ ਹੈ ਮਾਤ ਲੋਕ 'ਚ ਨਹੀਂ ਹੈ।
ਐਸੀ ਖੁਸ਼ਬੂ ਸਜਾਵਟ ਦੇ ਫੁੱਲਾਂ ਦੇ ਮਾਲਕ ਲੋਕ ਵਿੱਚ ਨਹੀਂ ਹੈ। ਤੇ ਭਾਈ ਸਾਹਿਬ ਨੇ ਉਹਦਾ ਬੜਾ ਸੁੰਦਰ ਵਰਣਨ ਕੀਤਾ ਹੈ।
ਆ ਟੋਏ ਦਾ ਧਿਆਨ ਰੱਖਿਓ ਮੜ ਕੇ।
ਕਹਿੰਦਾ ਬਬਾਨ ਆਇਆ ਨਾ ਜਦੋਂ, ਤੇ ਬਬਾਨ ਉਹ ਫਰਿਸ਼ਤੇ ਧਰਮ ਰਾਜ ਦੇ ਅਕਾਲ ਪੁਰਖ ਵਾਹਿਗੁਰੂ ਦੇ ਅੰਦਰੋਂ ਭੇਜੇ ਹੋਏ, ਉਹ ਜਿਹੜੇ ਆ ਇੱਕ ਬੜਾ ਜ਼ੁਲਮ ਹੋ ਗਿਆ ਹੈ, ਤੇ ਉੱਥੇ ਜਾ ਕਰਕੇ ਤੁਸੀਂ ਉਹ ਜ਼ੁਲਮ ਨੂੰ ਠੱਲ ਪਾਉਣੀ ਹੈ। ਉਹ ਠੱਲ ਪਾ ਕਰਕੇ ਜ਼ੁਲਮ ਨੂੰ ਤੁਸੀਂ ਉੱਥੇ ਕਿਵੇਂ ਠੱਲ ਪਾਓਗੇ? ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਦਾ ਹੁਕਮ ਹੋ ਗਿਆ ਹੈ, ਮੈਂ ਤੈਨੂੰ ਆਪਣਾ ਪੁੱਤਰ ਬਣਾ ਲਿਆ, ਮੈਂ ਤੈਨੂੰ ਆਪਣਾ ਬਣਾ ਲਿਆ, ਤੈਨੂੰ ਪੁੱਤਰ ਬਣਾ ਕੇ ਭੇਜਾਂ ਆਪਣਾ, ਜਾ ਕੇ ਸਾਜੇ ਪੰਥ ਖਾਲਸਾ, ਪੁੱਤਰ ਬਣਾ ਕੇ ਭੇਜਾਂ। ਹੋਇਆ ਅਕਾਲ ਪੁਰਖ ਦਾ। ਬਾਅਦ ਚ ਆ ਕੇ ਜਾਂ ਕੇਸ ਕੰਮ ਕਰੋ। ਕਹਿਣ ਲੱਗੇ ਮੈਂ ਆਪਣਾ ਪੁੱਤਰ ਬਣਾ ਕੇ ਭੇਜ ਰਿਹਾ, ਅਕਾਲ ਪੁਰਖ ਦਾ ਹੁਕਮ ਅਸੀਂ ਲੈਣ ਆਏ ਹਾਂ, ਮੰਨਣ ਵਾਸਤੇ ਗਿਆ। ਪਰ ਝਾਕ ਨਹੀਂ ਚਾਹੁੰਦੇ ਪੈ ਜਾਂਦੀ ਹੈ, ਝੂਠ ਪਈ ਇੰਨੀ ਆ ਜਾਂਦੀ ਹੈ ਵੀ ਅੱਜ ਕੱਲ੍ਹ ਬੋਲਣ ਨਹੀਂ ਹੁੰਦਾ। ਜੋ ਮਹਾਰਾਜ ਨੇ ਕਿਹਾ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਰਹਿਤ ਰੱਖਣੀ, ਬਾਣੀਆਂ ਪੜ੍ਹਨੀਆਂ, ਉਹਦਾ ਸਿੱਖ ਬਣ ਕੇ ਰਹਿਣਾ। ਪਹਿਲਾਂ ਹੁਕਮ ਮੰਨਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਆਪ ਮੰਨ ਕੇ ਦੱਸਿਆ। ਪਹਿਲਾਂ ਆਪ ਹੁਕਮ ਮੰਨਿਆ, ਹੁਕਮ ਮੰਨਿਆ ਹੋਇਆ ਪ੍ਰਵਾਨ। ਅਕਾਲ ਪੁਰਖ ਦਾ ਹੁਕਮ ਆਪ ਮੰਨਿਆ।